ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਭਾਈ ਹਰਜੀਤ ਸਿੰਘ ਜੀ। ਆਪ ਜੀ ਦੀ ਇਹ ਕਾਲ ਜਿਹੜੀ ਅਸੀਂ ਰਿਕਾਰਡ ਤੇ ਲਈ ਹੋਈ ਔਰ ਅਸੀਂ ਆਪ ਜੀ ਤੋਂ ਇਜਾਜ਼ਤ ਵੀ ਮੰਗਦੇ ਹਾਂ ਕਿ ਇਹਨੂੰ ਅਸੀਂ ਜਿਹੜੀ ਹੈ ਆਮ ਜਨਤਾ, ਆਮ ਸਾਡੀ ਸਿੱਖ ਜਿਹੜੀ ਪਬਲਿਕ ਹੈ ਉਹਦੇ ਉਹਦੇ ਤੱਕ ਪਹੁੰਚਾਈਏ। ਆਪ ਜੀ ਵੱਲੋਂ ਅਗਰ ਇਜਾਜ਼ਤ ਹੋਵੇ ਤਾਂ।
ਜੀ ਕੋਈ ਪ੍ਰੋਬਲਮ ਨਹੀਂ ਹੈ, ਮੈਂ ਕੋਈ ਆਪਣੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਗੁਰੂ ਦੀ ਗੱਲ ਕਰਦਾ।
ਜੀ
ਗੁਰੂ ਦੀ ਗੱਲ ਕਰਨ ਲੱਗਿਆਂ ਸਾਨੂੰ ਹਮੇਸ਼ਾ ਹੀ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਗੁਰੂ ਦੀ ਗੱਲ ਨੂੰ ਕਦੀ ਛੁਪਾ ਕੇ ਨਹੀਂ ਰੱਖਣਾ ਚਾਹੀਦਾ। ਤਾਂ ਗੁਰੂ ਦੀ ਗੱਲ ਨੂੰ ਅਸੀਂ ਪ੍ਰਗਟ ਕਰਨਾ ਸਾਡੇ ਮਿਸ਼ਨਰੀ ਕਾਲਜਾਂ ਦਾ ਇਹ ਫਰਜ਼ ਵੀ ਬਣਦਾ ਹੈ, ਡਿਊਟੀ ਵੀ ਹੈ, ਸਾਨੂੰ ਸੇਵਾ ਵੀ ਮਿਲੀ ਹੈ, ਅਸੀਂ ਜਿਹੜੀ ਸੇਵਾ 'ਚ ਲੱਗੇ ਹੋਏ ਹਾਂ, ਸਾਡਾ ਕੰਮ ਵੀ ਹੈ ਵੀ ਅਸੀਂ ਗੁਰੂ ਦੀ ਗੱਲ ਕਰੀਏ।
ਜੀ ਬਹੁਤ ਜੀ ਜੀ ਹੂੰ ਹੂੰ
तो गुरु ਨਾਨਕ के बारे में गुरु ग्रंथ साहब कहते हैं, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। भगवान विष्णु आप इस संसार में नानक के रूप में आए, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, और यहाँ अंधेरे को दूर कर दिया। इसी तरह ही वो किसके अवतार थे? हम जब अलग बात करते हैं तो हम कई बार फिलॉसफी को भूल जाते हैं, शब्दों को भूल जाते हैं, और ये क्यों होगा मैं इसकी भी बात करूंगा। गुरबाणी कहती है, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੈ ਮਾਣਿਓ ਰਾਗ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ਼੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। अब गुरु ਨਾਨਕ कहां से आए? कौन कौन सी स्टेशन ने निकले? द्वापर के राम, त्रेते के राम, द्वापर के कृष्ण और कलयुग में नानक। ये मैं नहीं कह रहा, ये गुरबाणी कह रही है, गुरु ग्रंथ साहब कह रहा है
ਤੋ ਇਸ ਵਾਸਤੇ ਇਹ ਕਹਿਣਾ ਕਿ ਗੁਰਬਾਣੀ ਦੇ ਵਿੱਚ ਇਹ ਉਦਾਹਰਨ ਦੀ ਗੁਰਬਾਣੀ ਅਵਤਾਰਵਾਦ ਨੂੰ ਮੰਨਦੀ ਨਹੀਂ ਹੈ, ਨਾ ਹੀ ਗੁਰਬਾਣੀ ਅਵਤਾਰਵਾਦ ਨਾਲ ਸਹਿਮਤ ਹੁੰਦੀ ਹੈ।
ਹੂੰ ਹੂੰ
ਹਾਂ, ਉਹਨਾਂ ਦੀਆਂ ਉਦਾਹਰਨਾਂ ਦਿੱਤੀਆਂ, ਉਹ ਆਪਣੇ ਸਮੇਂ 'ਚ ਹੋਣਗੇ, ਉਹਨਾਂ ਦੀਆਂ ਗੱਲਾਂ ਉਦਾਹਰਨਾਂ ਦੇ ਕੇ ਗੁਰੂ ਪਾਤਸ਼ਾਹ ਨੇ ਦੱਸਿਆ ਵੀ ਇਸ ਢੰਗ ਦੇ ਨਾਲ ਜਿਵੇਂ ਉਹ ਆਪਣੇ ਪ੍ਰਚਲਿਤ ਲੋਕੀ ਉਹਨਾਂ ਦੀ ਕਰਦੇ ਨੇ, ਮੇਰਾ ਜਿਹੜਾ ਸਿਧਾਂਤ ਆ ਉਹ ਇਹ ਹੈਗਾ, ਨਾ ਕਿ ਗੁਰੂ ਸਾਹਿਬ ਜੀ ਨੇ ਇਹ ਉਹਨਾਂ ਦੀ ਪ੍ਰਰੋੜਤਾ ਕੀਤੀ ਹੈ।
ਹੂੰ
कि बुद्ध धर्म का, बुद्ध का भारत के लिए क्या संकल्प था? हमने कभी नहीं कहा जैन का भारत के लिए क्या संकल्प था। हम चारों की मां एक है, शब्द एक है, भाषा एक है, कुछ भी अलग नहीं। हमारे गुरु हैं, हम सब एक हैं, हमारा डीएनए एक है। मैं कल भी कहीं बोल रहा था, मैंने कहा कौन ऐसा यहाँ बैठा है पंजाब में जिसका कोई भाई ऐसा हो जिसने केस ना रखे हो, कोई भाई ऐसा हो जिसने केस ना कटवाए हो। अगर हम सब एक हैं, हमारा धर्म एक है, हम कहते हैं वेद कतेब कहो मत झूठे, झूठा जो ना विचार।
ਚਲੋ ਇਹ ਉਹਨਾਂ ਦੀ ਆਪਣੀ ਸੋਚ ਹੈ, ਅਸੀਂ ਇਹਦੇ ਬਾਰੇ ਤੇ ਕੀ, ਇਹ ਉਹਨਾਂ ਦੀ ਸੋਚ ਹੈ, ਜਿਹੜੇ ਉਹ ਦੱਸਣਗੇ ਨਾ ਵੀ ਸਾਡੀ ਸੋਚ ਕੀ ਹੈ। ਸਾਡਾ ਮਸਲਾ ਸਿਰਫ ਇੰਨਾ ਹੈ ਵੀ ਇੱਕ ਘੱਟ ਗਿਣਤੀ ਕਮਿਸ਼ਨ ਦਾ ਚੇਅਰ, ਜਿਹੜੇ ਚੇਅਰਮੈਨ ਤੇ ਸੀਟ ਤੇ ਬੈਠੇ ਹੋਏ ਆ, ਉਹਨਾਂ ਨੂੰ ਘੱਟ ਗਿਣਤੀਆਂ ਦੇ ਸਿਧਾਂਤਾਂ ਦੀ ਰਾਖੀ ਕਰਨ ਦੀ ਲੋੜ ਹੈ, ਉਹਨਾਂ ਦੇ ਉਹਨਾਂ ਦੀ ਜਿਹੜੀ ਹੋਂਦ ਨੂੰ ਬਰਕਰਾਰ ਰੱਖਣ ਦੀ ਲੋੜ ਹੈ, ਨਾ ਕਿ ਉਹਨਾਂ ਦੀ ਹੋਂਦ ਉੱਤੇ ਹੀ ਹੋਰ ਸਵਾਲ ਖੜੇ ਕਰ ਦਿੱਤੇ ਜਾਣ ਜਿਹੜੇ ਸਵਾਲਾਂ ਦਾ ਕੋਈ ਤੁਕ ਬਣਦਾ ਵੀ ਨਹੀਂ ਹੈ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਫਿਰ ਤੋਂ ਇੱਕ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ। ਆਏ ਦਿਨ ਮਾਈਨੋਰਿਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਆਪਣੇ ਦਿੱਤੇ ਹੋਏ ਭਾਸ਼ਣਾਂ ਦੇ ਵਿੱਚ, ਖਾਸ ਕਰਕੇ ਸਿੱਖ ਹਿਸਟਰੀ ਦੇ ਭਾਸ਼ਣ ਜਾਂ ਗੁਰਬਾਣੀ ਨੂੰ ਲੈ ਕਰਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਪਿਛਲੇ ਸਾਲ ਕਰੀਬ ਕਰੀਬ ਇੱਕ ਡੇਢ ਸਾਲ ਪਹਿਲਾਂ ਜੰਮੂ ਦੇ ਵਿੱਚ ਵੀ ਇਹਨਾਂ ਨੇ ਇੱਕ ਗੁਰਬਾਣੀ ਦੀ ਪੰਕਤੀ ਨੂੰ ਲੈ ਕਰਕੇ ਕੁਝ ਐਸੀ ਗੱਲ ਕਹੀ ਸੀ ਕਿ ਇਹ ਬਹੁਤ ਵੱਡਾ ਇੱਕ ਵਿਵਾਦ ਖੜਾ ਹੋ ਗਿਆ ਸੀ। ਪਰ ਅਫਸੋਸ ਦੀ ਗੱਲ ਇਹ ਹੋਈ ਸੀ ਕਿ ਉਦੋਂ ਵੀ ਨਾਲ ਬੈਠੇ ਹੋਏ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਅਹੁਦੇਦਾਰ ਵੀ ਬਿਲਕੁਲ ਨਹੀਂ ਸੀ ਬੋਲੇ। ਉਸੇ ਤਰ੍ਹਾਂ ਦਾ ਇੱਕ ਵਾਰ ਫੇਰ ਜਿਹੜਾ ਹੈ ਇੱਕ ਭਾਸ਼ਣ ਦਿੰਦੇ ਹੋਏ ਉਹਨਾਂ ਨੇ ਵਿਵਾਦਤ ਗੱਲਾਂ ਜਿਹੜੀਆਂ ਨੇ ਉਹ ਕਹਿ ਦਿੱਤੀਆਂ ਨੇ। ਐਸਾ ਮੈਂ ਨਹੀਂ, ਐਸਾ ਸਿੱਖ ਬੁੱਧੀਜੀਵੀ ਕਹਿ ਰਹੇ ਨੇ। ਇਸ ਸਟੇਜ ਦੇ ਉੱਤੇ ਵੀ ਜਦੋਂ ਉਹ ਇੱਕ ਕਿਤਾਬ ਦੇ ਵਿਮੋਚਨ ਦੇ ਸਮਾਰੋਹ ਦੇ ਵਿੱਚ, ਯਾਨੀ ਸਮਾਗਮ ਦੇ ਵਿੱਚ ਆਪਣਾ ਭਾਸ਼ਣ ਦੇ ਰਹੇ ਸੀ ਕਿਸੇ ਯੂਨੀਵਰਸਿਟੀ ਦੇ ਅੰਦਰ, ਤਾਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਵਿਸ਼੍ਨੁ ਦਾ ਅਵਤਾਰ ਕਹਿ ਦਿੱਤਾ, ਗੁਰਬਾਣੀ ਦੇ ਪ੍ਰਮਾਣ ਦੇ ਦਿੱਤੇ ਅਤੇ ਕਹਿ ਦਿੱਤਾ ਕਿ ਗੁਰੂ ਨਾਨਕ ਜਿਹੜੇ ਸੀ ਉਹ ਵਿਸ਼੍ਨੁ ਦਾ ਹੀ ਅਵਤਾਰ ਸਨ। ਪਰ ਅਫਸੋਸ ਦੀ ਗੱਲ ਤਾਂ ਉਸ ਵੇਲੇ ਹੋਈ ਜਦੋਂ ਕਿ ਉਹਨਾਂ ਦੇ ਨਾਲ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਅਹੁਦੇਦਾਰ ਵੀ ਬੈਠੇ ਸਨ। ਉਹਨਾਂ ਨੇ ਵੀ ਬਿਲਕੁਲ ਜੰਮੂ ਦੀ ਤਰਜ਼ ਦੇ ਉੱਤੇ ਕੋਈ ਵੀ ਗੱਲ ਜਿਹੜੀ ਹੈ ਕਹਿਣ ਤੋਂ ਇਨਕਾਰ ਕਰ ਦਿੱਤਾ। ਉਸ ਵੇਲੇ ਮੌਕੇ ਤੇ ਉਹ ਖੜੇ ਹੋ ਕਰਕੇ ਇਕਬਾਲ ਸਿੰਘ ਲਾਲਪੁਰਾ ਨੂੰ ਕਹਿ ਸਕਦੇ ਸੀ ਕਿ ਤੁਸੀਂ ਇੱਥੇ ਇਸ ਤਰ੍ਹਾਂ ਦੀ ਗੱਲ ਗਲਤ ਕਰ ਰਹੇ ਹੋ, ਮਗਰ ਨਹੀਂ। ਇਸੇ ਭਾਸ਼ਣ ਨੂੰ ਲੈ ਕਰਕੇ, ਜਿਹਦੇ ਝਲਕੀਆਂ ਵੀ ਅਸੀਂ ਤੁਹਾਨੂੰ ਥੋੜਾ ਪਹਿਲਾਂ ਦਿਖਾਈਆਂ ਨੇ, ਉਸੇ ਭਾਸ਼ਣ ਦੀਆਂ ਇਹ ਝਲਕੀਆਂ ਨੂੰ ਲੈ ਕਰਕੇ ਜੋ ਵਿਵਾਦ ਖੜਾ ਹੋਇਆ, ਇਸ ਵਿਵਾਦ ਨੂੰ ਲੈ ਕਰਕੇ ਕਈ ਸਿੱਖ ਬੁੱਧੀਜੀਵੀਆਂ ਦੇ ਮਨ ਦੇ ਵਿੱਚ ਜਿਹੜਾ ਹੈ ਉਹ ਬਹੁਤ ਰੋਸ਼ ਪੈਦਾ ਹੋ ਗਿਆ।
ਇਸੇ ਕਰਕੇ ਤਿੰਨ ਮਿਸ਼ਨਰੀ ਕਾਲਜਸ, ਜਿਨ੍ਹਾਂ ਦੇ ਵਿੱਚੋਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਚੇਅਰਮੈਨ ਸਰਦਾਰ ਹਰਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਮਿਸ਼ਨਰੀ ਕਾਲਜ ਰੋਪੜ ਦੇ ਪ੍ਰਿੰਸੀਪਲ ਸਰਦਾਰ ਬਲਜੀਤ ਸਿੰਘ ਜੀ ਅਤੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਜਿਹੜੇ ਪ੍ਰਿੰਸੀਪਲ ਹਨ ਸਰਦਾਰ ਗੁਰਬਚਨ ਸਿੰਘ ਜੀ ਪਨਵਾ, ਇਹਨਾਂ ਤਿੰਨਾਂ ਬੁੱਧੀਜੀਵੀਆਂ ਨੇ ਇੱਕ ਜੁਆਇੰਟ ਪ੍ਰੈਸ ਸਟੇਟਮੈਂਟ ਦੇ ਕਰਕੇ ਇਸ ਭਾਸ਼ਣ ਦੇ ਵਿੱਚ ਕਹੀਆਂ ਹੋਈਆਂ ਕੁਝ ਗੱਲਾਂ, ਖਾਸ ਕਰਕੇ ਕਿ ਗੁਰੂ ਨਾਨਕ ਨੂੰ ਜੋ ਅਵਤਾਰ ਕਹਿ ਦਿੱਤਾ ਉਹ ਵੀ ਵਿਸ਼ਨੂੰ ਦਾ, ਬਹੁਤ ਹੀ ਵੱਡੀ ਜਿਹੜੀ ਪ੍ਰੈਸ ਜੁਆਇੰਟ ਸਟੇਟਮੈਂਟ ਜਿਹੜੀ ਇਹਨਾਂ ਨੇ ਦਿੱਤੀ ਹੈ। ਉਸ ਜੁਆਇੰਟ ਸਟੇਟਮੈਂਟ ਦੇ ਵਿੱਚ ਇਹਨਾਂ ਨੇ ਦੁੱਖ ਪ੍ਰਗਟ ਕੀਤਾ ਹੈ ਕਿ ਇਹੋ ਜਿਹੇ ਅਹੁਦੇ ਦੇ ਉੱਤੇ, ਏਡੇ ਵੱਡੇ ਅਹੁਦੇ ਦੇ ਉੱਤੇ ਬੈਠਣ ਦੇ ਬਾਵਜੂਦ ਵੀ ਇਹੋ ਜਿਹੇ ਭਾਸ਼ਣਾਂ ਦੇ ਵਿੱਚ ਜਿਹੜੇ ਵਿਵਾਦਿਤ ਬਿਆਨ ਜਿਹੜੇ ਨੇ ਉਹ ਨਾ ਦਿੱਤੇ ਜਾਣ, ਅਤੇ ਇਹ ਵੀ ਕਿਹਾ ਕਿ ਜਿਹੜੇ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅਹੁਦੇਦਾਰ ਵੀ ਉੱਥੇ ਨਾਲ ਬੈਠੇ ਸੀ ਚੰਡੋਕ, ਉਹਨਾਂ ਨੇ ਵੀ ਇਸ ਗੱਲ ਦੀ ਗੱਲ ਦੇ ਉੱਤੇ ਕੋਈ ਟਿੱਪਣੀ ਨਾ ਕਰਕੇ ਇਹ ਦੱਸ ਦਿੱਤਾ ਕਿ ਕਿਤੇ ਨਾ ਕਿਤੇ ਪੋਲਿਟਿਕਸ ਤੋਂ ਪ੍ਰਭਾਵਿਤ ਹੋ ਕੇ ਉਹ ਉੱਥੇ ਬੈਠੇ ਸੀ ਅਤੇ ਚੁੱਪ ਰਹੇ। ਖੈਰ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਹ ਲੀਡਰ ਲੋਕੀ ਬਹੁਤ ਕੁਝ ਕਹਿੰਦੇ ਰਹਿੰਦੇ ਨੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਸਿੱਖ ਬੁੱਧੀਜੀਵੀ ਕਹਿ ਰਹੇ ਨੇ। ਇਸੇ ਤਰੀਕੇ ਦੇ ਨਾਲ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਗੱਲ ਦੀ ਪੜਤਾਲ ਕਰਨ ਦੇ ਲਈ ਮੈਂ ਸਿੱਖ ਮਿਸ਼ਨਰੀ ਕਾਲਜ ਜੋ ਲੁਧਿਆਣਾ ਦੇ ਚੇਅਰਮੈਨ ਸਰਦਾਰ ਹਰਜੀਤ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੀ ਗੱਲ ਨੂੰ ਖੋਲ੍ਹ ਕੇ ਦੱਸਿਆ। ਨੇ ਕਿਹਾ ਕਿ ਅਵਤਾਰਵਾਦ ਦੀ ਸਿੱਖ ਧਰਮ ਦੇ ਵਿੱਚ ਕੋਈ ਜਗ੍ਹਾ ਨਹੀਂ, ਗੁਰਬਾਣੀ ਇਸ ਨੂੰ ਬਿਲਕੁਲ ਨਹੀਂ ਮੰਨਦੀ। ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅਸੀਂ ਸਰਦਾਰ ਹਰਜੀਤ ਸਿੰਘ ਜੀ ਜੋ ਚੇਅਰਮੈਨ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਹਨ, ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹ ਸਾਰੀ ਗੱਲਬਾਤ ਅਤੇ ਜਾਣਦੇ ਹਾਂ ਕਿ ਆਖਰ ਕਿਉਂ ਇਕਬਾਲ ਸਿੰਘ ਲਾਲਪੁਰਾ ਦੇ ਇਹਨਾਂ ਬਿਆਨਾਂ ਨੂੰ ਵਿਵਾਦਿਤ ਦੱਸਿਆ ਜਾ ਰਿਹਾ ਹੈ। ਆਓ ਸੁਣਦੇ ਹਾਂ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਮੈਂ ਹਰਜੀਤ ਸਿੰਘ ਜੀ ਦੇ ਨਾਲ ਗੱਲ ਕਰ ਰਿਹਾ।
ਜੀ ਵੀਰ ਜੀ।
ਵੀਰ ਜੀ, ਆਪ ਜੀ ਦਾ ਇੱਕ ਬਿਆਨ ਛਪਿਆ ਅਖਬਾਰ ਦੇ ਵਿੱਚ, ਪੰਜਾਬੀ ਅਖਬਾਰ ਦੇ ਵਿੱਚ, ਜਿਹਦੇ ਵਿੱਚ ਜੋ ਲਾਲਪੁਰਾ ਜੀ ਨੇ, ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੇ ਕੋਈ ਯੂਨੀਵਰਸਿਟੀ ਦੇ ਵਿੱਚ ਇੱਕ ਸਪੀਚ ਕੀਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕੁਝ ਪ੍ਰਮਾਣ ਦੇ ਕੇ ਕਿਹਾ ਹੈ ਕਿ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਉਹ ਇੱਕ ਅਵਤਾਰ ਨੇ ਵਿਸ਼ਨੂੰ ਦਾ, ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ, ਜਿਹਦੇ ਉੱਤੇ ਤੁਸੀਂ ਉਹ ਕੀ ਆਖਰ ਐਸਾ ਕੀ ਹੋ ਗਿਆ ਕਿ ਆਪ ਜੀ ਨੂੰ ਉਹਨਾਂ ਦੀ ਜਿਹੜੀ ਸਪੀਚ ਆ ਉਹਦੇ ਉੱਤੇ ਟਿੱਪਣੀ ਕਰਕੇ ਬਿਆਨਬਾਜ਼ੀ ਦੇਣੀ ਪੈ ਗਈ?
ਜੀ। ਜੀ। ਹਾਂਜੀ ਵੀਰ ਜੀ, ਉਹ ਗੱਲ ਬੜੀ ਸਪਸ਼ਟ ਹੈਗੀ ਹੈ ਕਿ ਸਿੱਖੀਜ਼ਮ ਜਾਂ ਸਿੱਖ ਧਰਮ ਜਿਹੜਾ ਹੈ, ਇਹ ਇੱਕ ਨਿਆਰਾ ਤੇ ਨਿਵੇਕਲਾ ਧਰਮ ਹੈ, ਜਿਹਨੂੰ ਭਾਈ ਗੁਰਦਾਸ ਜੀ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਲਿਖੀ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਜੀ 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 ਹੂੰ।
ਇਹ ਨਿਰਮਲ ਪੰਥ ਭਾਵ ਸਾਫ ਸੁਥਰਾ, ਨਵਾਂ, ਨਰੋਆ। ਔਰ ਇਸੇ ਨਿਰਮਲ ਪੰਥ ਨੂੰ ਸਫ਼ਰ ਕਰਦਾ ਕਰਦਾ ਦਸ ਗੁਰੂ ਸਾਹਿਬਾਨ ਦਾ ਪੂਰਾ ਸਮਾਂ ਲੱਗਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਪੂਰਨਤਾ ਬਖਸ਼ ਕੇ ਨੂੰ ਖਾਲਸਾ ਪੰਥ ਦਾ ਖਿਤਾਬ ਦਿੱਤਾ ਔਰ ਖਾਲਸਾ ਪੰਥ ਨੂੰ ਨਾਲ ਹੀ ਗੁਰੂ ਗ੍ਰੰਥ ਦੇ ਨਾਮ ਬਕਾਇਦਾ ਗੁਰਿਆਈ ਵੀ ਬਖਸ਼ ਦਿੱਤੀ।
ਜੀ।
ਇਸ ਦਾ ਮਤਲਬ ਇਹ ਹੈ ਕਿ ਇਹ ਇੱਕ ਪੰਥ ਜਿਹੜਾ ਸੀ ਨਿਆਰਾ ਸੀ, ਜਿਹਨੂੰ ਗੁਰਿਆਈ ਬਖਸ਼ੀ ਗਈ ਔਰ ਇਹ ਪੰਥ ਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ।
ਹੂੰ ਹੂੰ
ਤੋ ਇੱਥੋਂ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਇਸ ਨਿਰਮਲ ਪੰਥ ਦਾ ਪਿਛਲੇ ਚੱਲ ਰਹੇ ਜੋ ਧਰਮ ਸਨ ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ
ਇਹ ਇੱਕ ਆਪਣਾ ਨਿਵੇਕਲਾ ਧਰਮ ਹੈ, ਨਵਾਂ ਧਰਮ ਹੈ।
ਹੂੰ
ਦੇਖੋ, ਸਾਡਾ ਬਿਆਨ ਕਿਸੇ ਖਾਸ ਵਿਅਕਤੀ ਦੇ ਖਿਲਾਫ ਨਹੀਂ ਹੈ ਵੀ ਅੱਜ ਲਾਲਪੁਰਾ ਜੀ ਨੇ ਬਿਆਨ ਦਿੱਤਾ ਤੇ ਅਸੀਂ ਸ਼ਾਇਦ ਬਿਆਨ ਦਿੱਤਾ, ਨਹੀਂ।
ਜੀ ਜੀ
ਸਿੱਖੀ ਸਿਧਾਂਤਾਂ ਦੀ ਰਾਖੀ ਕਰਨੀ ਸਾਡੀਆਂ ਸੰਸਥਾਵਾਂ ਦਾ ਮੁੱਢਲਾ ਫਰਜ਼ ਹੈ।
ਹੂੰ
ਇਹ ਸਾਡਾ ਸਿੱਖ ਮਿਸ਼ਨ ਕਾਲਜ ਲੁਧਿਆਣਾ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਗੁਰਮਤਿ ਮਿਸ਼ਨ ਕਾਲਜ ਚੌਂਤਾ ਔਰ ਜੋ ਅੱਧੀ ਕਾਲਜ ਜੋ ਲੁਧਿਆਣੇ ਗੁਰਮਤਿ ਗਿਆਨ ਮਿਸ਼ਨ ਕਾਲਜ, ਇਹਨਾਂ ਦਾ ਇੱਕ ਜੁਆਇੰਟ ਸਟੇਟਮੈਂਟ ਸਾਡੀ ਆਈ ਹੈ, ਜਿਹੜੀ ਅਸੀਂ ਆਪਸ ਵਿੱਚ ਹਮੇਸ਼ਾ ਹੀ ਤਿੰਨੇ ਕਾਲਜ ਪੰਥਕ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਹੀ ਗੱਲਬਾਤ ਸਲਾਹ ਕਰਕੇ ਹੀ ਗੱਲ ਕਰਦੇ ਹਾਂ।
ਜੀ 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 ਜੀ।
ਬੇਸ਼ੱਕ ਦੇਖਣ ਨੂੰ ਕਾਲਜ ਵੱਖਰੇ ਨੇ, ਲੇਕਿਨ ਵਿਚਾਰਧਾਰਾ ਪੱਖ ਸਾਰਿਆਂ ਦੀ ਇੱਕੋ ਹੀ ਹੈ।
ਹੂੰ
ਹੁਣ ਗੁਰਬਾਣੀ ਨੂੰ ਜਦੋਂ ਅਸੀਂ ਖਿਆਲ ਨਾਲ ਪੜ੍ਹਦੇ ਹਾਂ ਤਾਂ ਗੁਰਬਾਣੀ ਵਿੱਚ ਇਤਿਹਾਸਕ, ਮਿਥਿਹਾਸਕ ਸਾਰੇ ਹਵਾਲੇ ਦਿੱਤੇ ਗਏ ਆ।
ਹਾਂਜੀ।
ਗੁਰੂ ਸਾਹਿਬ ਜੀ ਦਾ ਢੰਗ ਬੜਾ ਨਿਰਾਲਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਾਂ ਗੁਰੂ ਸਾਹਿਬਾਨ ਦਾ। ਉਹਨਾਂ ਨੇ ਚੱਲ ਰਹੀਆਂ ਵਿਚਾਰਧਾਰਾ ਜਿਹੜੀਆਂ ਚੱਲ ਰਹੀਆਂ ਸੀ ਉਹਦਾ ਜ਼ਿਕਰ ਕੀਤਾ।
ਜੀ ਜੀ।
ਭੱਟਾਂ ਨੇ ਵੀ ਉਹਨਾਂ ਦਾ ਜ਼ਿਕਰ ਕੀਤਾ ਜੋ ਵਿਚਾਰਧਾਰਾ ਚੱਲ ਰਹੀਆਂ ਸੀ।
ਹੂੰ ਜੀ।
ਪਰ ਵਿਚਾਰਧਾਰਾ ਚੱਲਣ ਤੋਂ ਬਾਅਦ ਸਤਿਗੁਰੂ ਜੀ ਨੇ ਆਪਣਾ ਸਿਧਾਂਤ ਦਿੱਤਾ।
ਹੂੰ
ਇੱਕ ਨਿਆਂ ਹੈ ਜਿਹਨੂੰ ਅਸ਼ਟਲਿੱਕੜ ਨਿਆਂ ਸਿਧਾਂਤ ਕਹਿੰਦੇ ਨੇ।
ਹੂੰ ਹੂੰ
ਊਠ ਦਾ ਸਵਾਰ ਹੁੰਦਾ, ਊਠ ਤੇ ਬੈਠਦਾ ਤੇ ਊਠ ਦੇ ਉੱਤੇ ਹੱਥ 'ਚ ਉਹਦੇ ਛਿਟੀ ਫੜੀ ਹੁੰਦੀ ਹੈ।
ਹੂੰ ਹੂੰ
ਜਦੋਂ ਊਠ ਇੱਧਰ ਉੱਧਰ ਜਾਂਦਾ ਤਾਂ ਆਪਣੀ ਛਿਟੀ ਮਾਰ ਕੇ ਉਹਨੂੰ ਸਿੱਧੇ ਰਸਤੇ ਤੇ ਪਾ ਦਿੰਦਾ।
ਜੀ।
ਬਿਲਕੁਲ ਉਸੇ ਸਿਧਾਂਤ ਦੇ ਅਧੀਨ ਹੀ ਚੱਲ ਰਹੀਆਂ ਮਰਿਆਦਾਵਾਂ ਦੀ ਉਦਾਹਰਨਾਂ ਦੇ ਕੇ ਗੁਰੂ ਨੇ ਸ਼ਬਦ ਦਾ ਜਿਹੜੀ ਛਟੀ ਹੈ ਉਹਦੇ ਨਾਲ ਬਾਕੀ ਆਪਣਾ ਮਤ ਜਿਹੜਾ ਸੀ ਉਹ ਬਖਸ਼ਿਆ ਤੇ ਆਪਣਾ ਮਤ ਦਿੱਤਾ।
ਹੂੰ
ਇਹ ਕਹਿਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਵਿਸ਼ਨੂੰ ਦੇ ਅਵਤਾਰ ਸਨ, ਸਾਡੀ ਮਾਂ ਇੱਕੋ ਹੈ, ਇਹ ਬੜੀ ਹੈਰਾਨੀ ਜਿਹਾ ਜਿਹੜਾ ਬਿਆਨ ਬਿਆਨ ਲੱਗਦਾ ਹੈ ਔਰ ਇਵੇਂ ਲੱਗਦਾ ਵੀ ਇਹਦੇ ਪਿੱਛੇ ਕੋਈ ਹੋਰ ਸਾਜ਼ਿਸ਼ ਹੈ।
ਹੂੰ ਹੂੰ।
ਸਾਜ਼ਿਸ਼ ਕੀ ਹੈ?
ਜੀ ਜੀ।
ਬਹੁਤ ਸਾਰੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਸਿੱਖਾਂ ਨੂੰ ਦੂਜੇ ਧਰਮਾਂ ਦੇ ਵਿੱਚੋਂ ਹੀ ਦੱਸਣਾ ਔਰ ਬਾਰ-ਬਾਰ ਕਈ ਉਦਾਹਰਨਾਂ ਦੇ ਕੇ, ਕਦੀ ਰਾਮਚੰਦਰ ਜੀ, ਕਦੀ ਕ੍ਰਿਸ਼ਨ ਜੀ, ਕਦੀ ਕੁਛ ਉਦਾਹਰਨਾਂ ਦੇ ਕੇ ਉਹਨਾਂ ਵਿੱਚੋਂ ਦੱਸਣਾ ਵੀ ਉਹਨਾਂ ਚੋਂ ਪੈਦਾ ਹੋਏ ਨੇ।
ਹੂੰ। ਜੀ।
ਇਹ ਅਸਲ ਦੇ ਵਿੱਚ ਇਸ ਬਿਆਨ ਪਿੱਛੇ ਵੀ ਉਹੀ ਸੇ ਜਿਹੜੀ ਝਲਕ ਜੀ ਨਜ਼ਰ ਆਉਂਦੀ ਹੈ।
ਹੂੰ।
ਔਰ ਸਾਨੂੰ ਇਹ ਗੱਲ ਬੜੇ ਖਿਆਲ ਨਾਲ ਦੇਖਣੀ ਚਾਹੀਦੀ ਹੈ ਕਿ ਅਸੀਂ ਇਹੋ ਜਿਹੇ ਬਿਆਨਾਂ ਦੇ ਨਾਲ ਕਿ ਉਹਦਾ ਐਕਸ਼ਨ ਕੀ ਲੈਂਦੇ ਹਾਂ।
ਜੀ।
ਸਾਨੂੰ ਕਦੀ ਵੀ ਆਪਣੇ ਸਿਧਾਂਤ ਨੂੰ ਛੁਪਾ ਕੇ ਗੱਲ ਨਹੀਂ ਕਰਨੀ ਚਾਹੀਦੀ।
ਹੂੰ।
ਸਿੱਖ ਸਿਧਾਂਤ ਇੱਕ ਅਕਾਲ ਪੁਰਖ ਨੂੰ ਮੰਨਦਾ ਹੈ।
ਹੂੰ।
ਇਹ ਇੱਕ ਓੰਕਾਰ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਪਹਿਲਾਂ ਵੀ ਰੱਬ ਦਾ ਨਾਮ ਲਿਆ ਜਾਂਦਾ ਸੀ।
ਹੂੰ।
ਓਮ ਲਫ਼ਜ਼ ਬੜਾ ਪੁਰਾਣਾ ਪ੍ਰਚਲਿਤ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੇ ਉਥੇ ਇੱਕ ਲਫ਼ਜ਼ ਵਰਤਿਆ ਜਿਹਦੀ ਗਿਣਤੀ ਇੱਕ ਤੋਂ ਬਿਨਾਂ ਦੋ ਨਹੀਂ ਹੋ ਸਕਦੀ, ਔਰ ਉਹ ਪ੍ਰਮਾਤਮਾ ਇੱਕ ਰਸ ਵਿਆਪਕ ਦੀ ਗੱਲ ਕੀਤੀ ਜਿਹੜਾ ਹਰ ਥਾਂ ਤੇ ਮੌਜੂਦਾ ਮੌਜੂਦ ਹੈ, ਉਹਨੂੰ ਇੱਕ ਓੰਕਾਰ ਦੀ ਗੱਲ ਕੀਤੀ।
ਜੀ। ਹੂੰ। ਬਿਲਕੁਲ। ਹੂੰ। ਹੂੰ।
ਇਸ ਦਾ ਮਤਲਬ ਗੁਰੂ ਨਾਨਕ ਸਾਹਿਬ ਦਾ ਪਹਿਲਾ ਸ਼ਬਦ ਇੱਕ ਓੰਕਾਰ ਤੋਂ ਹੀ ਗੱਲ ਸਾਬਤ ਹੋ ਜਾਂਦੀ ਹੈ ਵੀ ਅਸੀਂ ਕਿਸੇ ਹੋਰ ਦੇ ਮੰਨਣ ਵਾਲੇ ਨਹੀਂ ਹਾਂ, ਕੇਵਲ ਇੱਕ ਅਕਾਲ ਪੁਰਖ ਦੇ ਪੁਜਾਰੀ ਹਾਂ ਤੇ ਅਕਾਲ ਪੁਰਖ ਨੂੰ ਹੀ ਮੰਨਦੇ ਹਾਂ।
ਜੀ।
ਤੋ ਇਸ ਵਾਸਤੇ ਇਹ ਕਹਿਣਾ ਕਿ ਗੁਰਬਾਣੀ ਦੇ ਵਿੱਚ ਇਹ ਉਦਾਹਰਨ ਦੀ ਗੁਰਬਾਣੀ ਅਵਤਾਰਵਾਦ ਨੂੰ ਮੰਨਦੀ ਨਹੀਂ ਹੈ, ਨਾ ਹੀ ਗੁਰਬਾਣੀ ਅਵਤਾਰਵਾਦ ਨਾਲ ਸਹਿਮਤ ਹੁੰਦੀ ਹੈ।
ਹੂੰ। ਹੂੰ।
ਹਾਂ, ਉਹਨਾਂ ਦੀਆਂ ਉਦਾਹਰਨਾਂ ਦਿੱਤੀਆਂ, ਉਹ ਆਪਣੇ ਸਮੇਂ 'ਚ ਹੋਣਗੇ, ਉਹਨਾਂ ਦੀਆਂ ਗੱਲਾਂ ਉਦਾਹਰਨਾਂ ਦੇ ਕੇ ਗੁਰੂ ਪਾਤਸ਼ਾਹ ਨੇ ਦੱਸਿਆ ਵੀ ਇਸ ਰੰਗ ਦੇ ਨਾਲ ਜਿਵੇਂ ਉਹ ਆਪਣੇ ਪ੍ਰਚਲਿਤ ਲੋਕੀ ਉਹਨਾਂ ਦੀ ਕਰਦੇ ਨੇ। ਮੇਰਾ ਜਿਹੜਾ ਸਿਧਾਂਤ ਆ ਇਹ ਹੈਗਾ, ਨਾ ਕਿ ਗੁਰੂ ਸਾਹਿਬ ਜੀ ਨੇ ਇਹ ਉਹਨਾਂ ਦੀ ਪ੍ਰੋੜਤਾ ਕੀਤੀ ਹੈ।
ਹੂੰ।
ਪ੍ਰੋੜਤਾ ਕਿਤੇ ਨਹੀਂ ਕੀਤੀ, ਇਹ ਸਿਧਾਂਤ ਹੈ ਗੁਰੂ ਪਾਤਸ਼ਾਹ ਦਾ।
ਹੂੰ।
ਮੈਂ ਸਿਰਫ ਇੱਕ ਅੱਧੀ ਉਦਾਹਰਨ ਦੇ ਕੇ ਤੁਹਾਨੂੰ ਛੋਟੀ ਜਿਹੀ ਸੰਖੇਪ ਜਿਹੀ ਗੱਲ ਕਰਾਂਗਾ ਵੀ ਗੁਰੂ ਨਾਨਕ ਪਾਤਸ਼ਾਹ ਜਦੋਂ ਜਾਂਦੇ ਨੇ ਤੇ ਇੱਕ ਅੱਖਾਂ ਮੀਟ ਕੇ ਬੈਠਾ ਬੰਦਾ ਸਾਧੂ, ਤੇ ਉਹ ਕਹਿੰਦਾ ਮੈਨੂੰ ਤਰਲੋਕੀ ਦੇ ਦਰਸ਼ਨ ਹੋ ਰਹੇ ਨੇ।
ਜੀ ਜੀ। ਜੀ ਜੀ।
ਹੁਣ ਗੁਰੂ ਨਾਨਕ ਸਾਹਿਬ ਦੀ ਗੱਲ ਬੜੀ ਕਮਾਲ ਦੀ ਸੀ। ਉਹਨਾਂ ਨੇ ਉਹਨੂੰ ਇਹ ਨਹੀਂ ਕਿਹਾ ਤੈਨੂੰ ਦਰਸ਼ਨ ਨਹੀਂ ਹੋ ਰਹੇ, ਉਹਨਾਂ ਨੇ ਕਿਹਾ ਹਾਂ ਠੀਕ ਹੈ ਤੈਨੂੰ ਹੋ ਰਹੇ ਹੋਣਗੇ, ਤੂੰ ਇਹ ਗੱਲ ਕਹਿ ਰਿਹਾ ਹੈ। ਤੇ ਉਹਦਾ ਲੋਟਾ ਪੈਸਿਆਂ ਵਾਲਾ ਚੁੱਕ ਕੇ ਉਹਦੇ ਪਿੱਛੇ ਰੱਖ ਦਿੱਤਾ, ਗੜਵਾ ਜਿਹੜਾ ਸੀ।
ਹੂੰ। ਬਿਲਕੁਲ।
ਜਦੋਂ ਅੱਖਾਂ ਖੋਲੀਆਂ ਤਾਂ ਉਹ ਬੜਾ ਗੁੱਸੇ 'ਚ ਆ ਗਿਆ, ਮੇਰਾ ਲੋਟਾ ਕਿੱਥੇ ਗਿਆ?
ਹੂੰ।
ਹੁਣ ਸਤਿਗੁਰੂ ਨੇ ਸਵਾਲ ਕੀਤਾ, ਤੈਨੂੰ ਤਾਂ ਤਰਲੋਕੀ ਦੇ ਦਰਸ਼ਨ ਹੋ ਰਹੇ ਨੇ, ਤੈਨੂੰ ਆਪਣਾ ਲੋਟਾ ਨਜ਼ਰ ਨਹੀਂ ਆਇਆ?
ਹੂੰ।
ਉਹਦੀ ਗੱਲ ਉਹਦੇ ਸਿਰ ਤੇ ਰੱਖ ਕੇ ਗੁਰੂ ਨਾਨਕ ਸਾਹਿਬ ਨੇ ਆਪਣੀ ਗੱਲ ਸਮਝਾ ਦਿੱਤੀ।
ਜੀ।
ਇਸੇ ਤਰ੍ਹਾਂ ਗੁਰਬਾਣੀ ਵਿੱਚ ਚੱਲ ਰਹੇ ਜੋ ਚੱਲੇ ਪ੍ਰਚਲਿਤ ਮਨੌਤਾਂ ਸਨ ਜਾਂ ਰਵਾਇਤਾਂ ਸਨ ਜਾਂ ਮੁਹਾਵਰੇ ਸਨ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇਸਤੇਮਾਲ ਕਰਕੇ ਜਾਂ ਭੱਟਾਂ ਨੇ ਉਹਨਾਂ ਨੂੰ ਇਸਤੇਮਾਲ ਕਰਕੇ, ਕਿਉਂਕਿ ਭੱਟ ਜਿਹੜੇ ਸਨ ਇਹ ਗੁਰੂ ਰਾਮਦਾਸ ਮਹਾਰਾਜ ਦੇ ਜੋਤੀ ਜੋਤ ਸਮਾਉਣ ਦੇ ਵੇਲੇ ਗੋਇੰਦਵਾਲ ਸਾਹਿਬ ਵਿਖੇ ਆਏ ਨੇ।
ਹੂੰ। ਜੀ।
ਉਸ ਤੋਂ ਬਾਅਦ ਇਹਨਾਂ ਨੇ ਗੁਰੂ ਦੀ ਸ਼ਰਨ ਲਈ ਤੇ ਉਹਨਾਂ ਦੇ ਜੋ ਵਿਚਾਰ ਸੀ ਉਹਨਾਂ ਨੇ ਆਪਣੇ ਵਿਚਾਰਾਂ ਮੁਤਾਬਕ ਆਪਣੇ ਜਿਹੜੇ ਪਹਿਲੇ ਚੱਲੇ ਜਿਨ੍ਹਾਂ ਨੂੰ ਮੰਨਦੇ ਸੀ ਉਹਨਾਂ ਦੀ ਗੱਲਬਾਤ ਕੀਤੀ।
ਹੂੰ। ਹੂੰ। ਹੂੰ।
ਪਰ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਤੁਸੀਂ ਉਹਨਾਂ ਦੀ ਗੱਲ ਕਿਉਂ ਕੀਤੀ ਹੈ।
ਹੂੰ।
ਉਹ ਗੱਲ ਲਿਖ ਕੇ ਫਿਰ ਆਪਣਾ ਵਿਚਾਰ ਦੇ ਦਿੱਤਾ ਵੀ ਸ਼ਬਦ ਦੀ ਵਿਚਾਰ, ਗੁਰਬਾਣੀ ਦੀ ਵਿਚਾਰ ਇਹ ਹੈ।
ਹੂੰ।
ਇਸ ਵਾਸਤੇ ਇਹੋ ਜਿਹੀ ਗੱਲ ਕਰਨ ਤੋਂ ਪਹਿਲਾਂ ਸਾਨੂੰ ਗੁਰਬਾਣੀ ਦੇ ਸਿਧਾਂਤ ਨੂੰ ਜਾਣ ਲੈਣਾ ਚਾਹੀਦਾ ਹੈ। ਗੁਰਬਾਣੀ ਕਿਸੇ ਅਵਤਾਰਵਾਦ ਨੂੰ ਨਹੀਂ ਮੰਨਦੀ।
ਬਿਲਕੁਲ।
ਗੁਰਬਾਣੀ ਨਾ ਹੀ ਕਿਸੇ ਹੋਰ ਦੇਵੀ ਦੇਵਤੇ ਜਾਂ ਜਿਨ੍ਹਾਂ ਦੇ ਜ਼ਿਕਰ ਉਹਨਾਂ ਧਰਮਾਂ ਨੂੰ ਮੁਬਾਰਕ, ਉਹ ਆਪਣਾ ਪੂਜਾ ਕਰਦੇ ਨੇ, ਅਸੀਂ ਕਸੀ ਕਿਸੇ ਨੂੰ ਨਹੀਂ ਦੇ, ਤੁਸੀਂ ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਸਾਡਾ ਮਤਲਬ ਸਿਰਫ ਇੱਕ ਓੰਕਾਰ ਹੈ, ਅਸੀਂ ਇੱਕ ਓੰਕਾਰ ਨੂੰ ਮੰਨਣ ਵਾਲੇ ਹਾਂ।
ਜੀ। ਹੂੰ
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਇਹ ਤਾਂ ਦੋ ਵੀ ਨਹੀਂ ਹੋ ਸਕਦੇ।
ਹਾਂ ਭਾਈ ਸਾਹਿਬ, ਹਾਂ ਭਾਈ ਭਾਈ ਸਾਹਿਬ ਜੀ, ਜਿਸ ਵੇਲੇ ਉਹ ਇਹੋ ਸਪੀਚ ਕਰ ਰਹੇ ਸੀਗੇ, ਇਹ ਗੱਲਾਂ ਬੋਲ ਰਹੇ ਸੀਗੇ, ਉੱਥੇ ਸਟੇਜ ਦੇ ਉੱਤੇ ਹੋਰ ਵੀ ਬੜੇ ਦਿੱਲੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਜਨ ਵੀ ਬੈਠੇ ਸੀਗੇ, ਉਹਨਾਂ ਵੱਲੋਂ ਵੀ ਕੋਈ ਐਸਾ ਇਤਰਾਜ਼ ਜਾਂ ਕੁਛ ਨਹੀਂ ਹੋਇਆ, ਉਹ ਉਹਦੇ ਬਾਰੇ 'ਚ ਕੀ ਕਹੋਗੇ?
ਹਾਂਜੀ, ਤੁਹਾਡੀ ਸਿੱਧੀ ਗੱਲ ਹੈ ਵੀ ਜਿੰਨੇ ਸਿਆਸਤ ਦੇ ਵਿੱਚ ਆ ਜਾਂਦੇ ਨੇ, ਇਹ ਹੁਣ ਮੈਨੂੰ ਧਰਮ ਦੀ ਗੱਲ ਨਾ ਕਹੋ, ਦਿੱਲੀ ਕਮੇਟੀ ਦਾ ਤਾਂ ਜੋ ਤੁਸੀਂ ਸਾਰੇ ਜਾਂ ਦੂਜੀਆਂ ਕਮੇਟੀਆਂ ਦੇਖਦੇ ਆ, ਸਿਆਸਤ ਹਾਵੀ ਹੋ ਗਈ ਹੈ, ਪੋਲਿਟਿਕਸ ਜਿਹੜੀ ਉਹਦੇ ਤੇ ਚੱਲਦੀ ਹੈ, ਧਰਮ ਤਾਂ ਬਹੁਤ ਪਿੱਛੇ ਹੈ, ਧਰਮ ਤਾਂ ਲੋਪ ਹੋ ਗਿਆ।
ਹੂੰ ਜੀ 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 ਬਿਲ ਹੂੰ ਹੂੰ
ਇਹ ਤਾਂ ਉਹ ਹਾਲਤ ਹੋਈ ਪਈ ਹੈ ਜੋ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ।
ਹੂੰ ਉਜਾੜੇ ਕਾ ਬੰਦ।
ਇਹ ਕਾਦੀ ਕੋਈ ਵਿਸ਼ੇਸ਼ ਫਿਰਕਾ ਨਹੀਂ ਸੀ, ਕਾਦੀ ਜਾਂ ਦੂਜਾ ਨਹੀਂ, ਕਾਦੀ ਧਰਮ ਦੇ ਆਗੂ ਸੀ।
ਹੂੰ ਹੂੰ
ਜਦੋਂ ਧਰਮ ਦੇ ਆਗੂ ਬਣ ਬੈਠੇ ਹੀ ਅਧਰਮ ਕਮਾਉਣਗੇ, ਉਹ ਹਾਲ ਜਿਹੜਾ ਹੈ ਅੱਜ ਕੱਲ੍ਹ ਸਾਡੇ ਇਹਨਾਂ ਆਗੂਆਂ ਦਾ ਹੋ ਗਿਆ। ਚਾਹੀਦਾ ਤੇ ਇਸੇ ਵੇਲੇ ਸੀ ਵੀ ਜੇ ਜਾਗਰਤ ਹੁੰਦੇ ਤਾਂ ਉਸੇ ਵੇਲੇ ਕਹਿੰਦੇ ਨਹੀਂ ਜੀ ਇਹ ਗੱਲ ਠੀਕ ਨਹੀਂ, ਇਹਨੂੰ ਇਸ ਢੰਗ ਨਾਲ ਪੇਸ਼ ਨਾ ਕੀਤਾ ਜਾਵੇ, ਕਹਿਣਾ ਵੀ ਚਾਹੀਦਾ ਸੀ।
ਹੂੰ
ਤੇ ਇਹ ਮੈਨੂੰ ਤਾਂ ਜਾਪਦਾ ਵੀ ਉਹਨਾਂ ਦੀ ਕਮਜ਼ੋਰੀ ਹੈ, ਕੁਛ ਹੋਰ ਕਮਜ਼ੋਰੀਆਂ ਹੋਣਗੀਆਂ ਜਿਹੜਾ ਉਹਨਾਂ ਨੇ ਇਹਦਾ ਐਕਸ਼ਨ ਨਹੀਂ ਲਿਆ, ਤਾਂ ਉਹਨਾਂ ਨੂੰ ਇਹਦੇ ਬਾਰੇ ਸੀ ਜ਼ਰੂਰ ਗੱਲ ਕਰਨੀ ਚਾਹੀਦੀ ਸੀ।
ਤੋ ਆਪ ਜੀ ਵੱਲੋਂ ਕੋਈ ਇਹੋ ਜਿਹੇ ਜਿਹੜੇ ਲੀਡਰਾਂ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਲੀਡਰ ਕਹਿੰਦੇ ਨੇ, ਇਹੋ ਜਿਹੇ ਲੋਕਾਂ ਨੂੰ ਕੋਈ ਹਿਦਾਇਤ ਜਾਂ ਕੋਈ ਸੇਧ ਤਾਂ ਕਿ ਉਹ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰ ਸਕਣ?
ਦੇਖੋ ਲਾਲਪੁਰਾ ਜੀ ਇਹ ਜਲੰਧਰ ਵੀ ਰਹੇ ਨੇ, ਮੈਂ ਜਲੰਧਰ ਦਾ ਰਹਿਣ ਵਾਲਾ, ਮੇਰੇ ਨਾਲ ਮੇਲ ਜੋਲ ਵੀ ਸੀ ਇਹਨਾਂ ਦਾ ਉਦੋਂ ਜਦੋਂ ਸੋ ਮੈਂ ਜਲੰਧਰ ਸੀ।
ਹੂੰ ਹੂੰ ਹੂੰ
ਇਹ ਨਹੀਂ ਵੀ ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਹੈ ਜਾਂ ਵਿਰੋਧ ਹੈ, ਵਿਰੋਧ ਤਾਂ ਨਹੀਂ ਹੈ।
ਜੀ ਜੀ
ਜਿਹੜੀ ਪਦਵੀ ਤੇ ਬੈਠੇ ਆ ਇਹ ਹੈ ਮਿਨਾਰਟੀ ਕਮਿਸ਼ਨ ਦੇ ਉੱਤੇ ਐਜ਼ ਏ ਚੇਅਰਮੈਨ।
ਬਿਲਕੁਲ ਬਿਲਕੁਲ।
ਮਿਨਾਰਟੀ ਕਮਿਸ਼ਨ ਦੇ ਚੇਅਰਮੈਨ ਦਾ ਮਕਸਦ ਘੱਟ ਗਿਣਤੀਆਂ ਦੇ ਹਿੱਤਾਂ ਦੀ ਰਾਖੀ ਕਰਨੀ, ਤੇ ਜਦੋਂ ਘੱਟ ਗਿਣਤੀਆਂ ਦੇ ਹਿੱਤਾਂ ਨੂੰ ਹੀ ਮਰੋੜ ਤਰੋੜ ਕੇ ਪੇਸ਼ ਕਰ ਦਿੱਤਾ ਜਾਵੇ ਤਾਂ ਫਿਰ ਉਹ ਪਦਵੀ ਦੀ ਜਿਹੜੀ ਵਰਤੋਂ ਨਹੀਂ, ਦੁਰਵਰਤੋਂ ਹੋ ਜਾਂਦੀ ਹੈ।
ਹੂੰ ਹੂੰ ਇੱਥੇ ਇੱਦਾਂ ਨਹੀਂ ਲੱਗਦਾ ਕਿ ਘੱਟ ਗਿਣਤੀਆਂ ਨੂੰ ਵੱਧ ਗਿਣਤੀਆਂ ਦੇ ਵਿੱਚ ਹੀ ਵਾੜ ਦਿੱਤਾ ਜਾ ਰਿਹਾ ਔਰ ਅਲੋਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮੇਰੀ ਇਹੀ ਬੇਨਤੀ, ਚਲੋ ਇਹ ਉਹਨਾਂ ਦਾ ਆਪਣੀ ਸੋਚ ਹੈ, ਅਸੀਂ ਇਹਦੇ ਬਾਰੇ ਤੇ ਕੀ, ਇਹ ਉਹਨਾਂ ਦੀ ਸੋਚ ਹੈ, ਜਿਹੜੇ ਉਹ ਦੱਸਣਗੇ ਨਾ ਵੀ ਸਾਡੀ ਸੋਚ ਕੀ ਹੈ। ਸਾਡਾ ਮਸਲਾ ਸਿਰਫ ਇੰਨਾ ਹੈ ਵੀ ਇੱਕ ਘੱਟ ਗਿਣਤੀ ਕਮਿਸ਼ਨ ਦਾ ਚੇਅਰ, ਜਿਹੜੇ ਚੇਅਰਮੈਨ ਤੇ ਸੀਟ ਤੇ ਬੈਠੇ ਹੋਏ ਆ, ਉਹਨਾਂ ਨੂੰ ਘੱਟ ਗਿਣਤੀਆਂ ਦੇ ਸਿਧਾਂਤਾਂ ਦੀ ਰਾਖੀ ਕਰਨ ਦੀ ਲੋੜ ਹੈ, ਉਹਨਾਂ ਦੇ ਉਹਨਾਂ ਦੀ ਜਿਹੜੀ ਹੋਂਦ ਨੂੰ ਬਰਕਰਾਰ ਰੱਖਣ ਦੀ ਲੋੜ ਹੈ, ਨਾ ਕਿ ਉਹਨਾਂ ਦੀ ਹੋਂਦ ਉੱਤੇ ਹੀ ਹੋਰ ਸਵਾਲ ਖੜੇ ਕਰ ਦਿੱਤੇ ਜਾਣ ਜਿਹੜੇ ਸਵਾਲਾਂ ਦਾ ਕੋਈ ਤੁਕ ਬਣਦਾ ਵੀ ਨਹੀਂ ਹੈ।
ਹੂੰ ਹੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਭਾਈ ਹਰਜੀਤ ਸਿੰਘ ਜੀ। ਆਪ ਜੀ ਦੀ ਇਹ ਕਾਲ ਜਿਹੜੀ ਅਸੀਂ ਰਿਕਾਰਡ ਤੇ ਲਈ ਹੋਈ ਹੈ ਔਰ ਅਸੀਂ ਆਪ ਜੀ ਤੋਂ ਇਜਾਜ਼ਤ ਵੀ ਮੰਗਦੇ ਹਾਂ ਕਿ ਇਹਨੂੰ ਅਸੀਂ ਜਿਹੜੀ ਹੈ ਆਮ ਜਨਤਾ, ਆਮ ਸਾਡੀ ਸਿੱਖ ਜਿਹੜੀ ਪਬਲਿਕ ਹੈ ਉਹਦੇ ਉਹਦੇ ਤੱਕ ਪਹੁੰਚਾਈਏ। ਆਪ ਜੀ ਵੱਲੋਂ ਅਗਰ ਇਜਾਜ਼ਤ ਹੋਵੇ ਤਾਂ।
ਜੀ ਕੋਈ ਪ੍ਰੋਬਲਮ ਨਹੀਂ ਹੈ, ਮੈਂ ਕੋਈ ਆਪਣੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਗੁਰੂ ਦੀ ਗੱਲ ਕਰਦਾ।
ਜੀ
ਗੁਰੂ ਦੀ ਗੱਲ ਕਰਨ ਲੱਗਿਆਂ ਸਾਨੂੰ ਹਮੇਸ਼ਾ ਹੀ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਗੁਰੂ ਦੀ ਗੱਲ ਨੂੰ ਕਦੀ ਛੁਪਾ ਕੇ ਨਹੀਂ ਰੱਖਣਾ ਚਾਹੀਦਾ। ਤਾਂ ਗੁਰੂ ਦੀ ਗੱਲ ਨੂੰ ਅਸੀਂ ਪ੍ਰਗਟ ਕਰਨਾ ਸਾਡੇ ਮਿਸ਼ਨਰੀ ਕਾਲਜਾਂ ਦਾ ਇਹ ਫਰਜ਼ ਵੀ ਬਣਦਾ ਹੈ, ਡਿਊਟੀ ਵੀ ਹੈ, ਸਾਨੂੰ ਸੇਵਾ ਵੀ ਮਿਲੀ ਹੈ, ਅਸੀਂ ਜਿਹੜੀ ਸੇਵਾ 'ਚ ਲੱਗੇ ਹੋਏ ਹਾਂ, ਸਾਡਾ ਕੰਮ ਵੀ ਹੈ ਵੀ ਅਸੀਂ ਗੁਰੂ ਦੀ ਗੱਲ ਕਰੀਏ।
ਜੀ ਬਹੁਤ ਜੀ ਜੀ ਹੂੰ ਹੂੰ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।